ਸ੍ਰੀ ਅਕਾਲ ਜੀ, ਤੁਹਾਡੀ ਕਚਹਿਰੀ 'ਚ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ ਜੀ। ਕੱਲ ਤੁਹਾਨੂੰ ਦਿਖਾਇਆ ਤੀ ਟਰਾਲਾ ਗਿਰਿਆ ਹੋਇਆ ਤੇ ਆ ਅੱਜ ਕਰੇਨਾਂ ਨੇ ਕੱਢਿਆ। ਆਹ ਦੇਖੋ ਕਰੇਨਾਂ ਕੱਢ ਰਹੀਆਂ ਨੇ ਤੇ ਆਹ ਦੇਖੋ ਕਰੇਨਾਂ ਖੜੀਆਂ। ਦੇਖੋ ਇਹ ਵੀਰ ਆ ਮੇਰੇ ਖਿਆਲ ਨਾਲ। ਵੀਰ ਜੀ ਸਤਿ ਸ੍ਰੀ ਅਕਾਲ। ਆਪਣਾ ਹੀ ਸੀ ਟਰਾਲਾ?
ਹਾਂਜੀ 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 ਬਚਾਓ ਬਹੁਤ।
ਬਚਾਓ ਹੋ ਗਿਆ ਤੁਹਾਡਾ। ਹਾਂਜੀ, ਤੁਸੀਂ ਵਿੱਚੇ ਸੀਗੇ?
ਹਾਂਜੀ, ਨਹੀਂ ਆਏ, ਮੈਂ ਨਹੀਂ ਸੀ ਵਿੱਚੇ, ਦੂਏ ਮੁੰਡੇ ਆਏ ਤਾਂ ਫਿਰ ਪਿੰਡੋਂ ਆਏ ਫਿਰ ਬਾਅਦ।
ਅੱਛਾ ਜੀ, ਠੀਕ ਆ ਜੀ, ਪਿੰਡੋਂ ਆਏ ਹੋ ਲੈਣ। ਬਹੁਤ ਬਚਾਓ ਹੋ ਗਿਆ ਜੀ, ਬੰਦਿਆਂ ਦਾ ਬਚਤ ਹੋ ਗਈ ਜਿਹੜੀ ਇਹ ਸਭ ਤੋਂ ਬੜੀ ਬਚਤ ਆ। ਇਹ ਆਹ ਦੇਖੋ ਜੀ ਟਰਾਲਾ ਤੇ ਆਹ ਸਾਡੇ ਵੀਰ
ਹਾਂ, ਉਹ ਤਾਂ ਉੱਪਰ ਹੀ ਚੱਲ ਪੈਣਾ।
ਬੰਟੀ, ਇਹ ਵੀਰ ਤੁਸੀਂ ਸੀਗੇ ਵਿੱਚ?
ਹਾਂਜੀ,
ਬਚਾਓ ਬਚਾਓ ਹੋ ਗਿਆ ਵੀਰੇ।
ਬਾਬੇ ਕਿਵੇਂ ਆ ਮਨਦੀਪ ਸਿੰਘ?
ਠੀਕ ਆ ਠੀਕ ਆ ਠੀਕ ਆ, ਬਚਾਓ ਹੋ ਗਿਆ।
ਬਚਾਅ ਹੋ ਗਿਆ ਵੀਰ ਜੀ ਬਹੁਤ ਜ਼ਿਆਦਾ। ਤੁਹਾਡੇ ਇਲਾਕੇ ਦੀ ਜੀ ਸੰਗਤ ਵੀ ਬਹੁਤ ਸਹਾਇਤਾ ਕੀਤੀ ਸਾਡੀ।
ਹਾਂ ਠੀਕ ਠੀਕ ਆ ਜੀ।
ਬਹੁਤ ਚੰਗੇ ਬੰਦੇ ਵੀ ਹੈਗੇ, ਮਾੜੇ ਵੀ ਹੈਗੇ। ਰਾਤ ਸਾਡੀ ਬੈਟਰੀ ਖੋਲ ਕੇ ਲੈ ਚੱਲੇ ਸੀਗੇ ਤੇ ਚਲੋ ਜੀ, ਬਾਕੀ ਬੰਦੇ ਚੰਗੇ ਵੀ ਬਹੁਤ ਜ਼ਿਆਦਾ ਨੇ ਵਿਚਾਰੇ, ਰੋਟੀ ਪਾਣੀ ਪ੍ਰਸ਼ਾਦਾ ਸਾਨੂੰ ਦੇ ਗਏ ਨੇ ਇੱਥੇ।
ਹਾਂਜੀ ਠੀਕ ਆ ਜੀ,
ਤੇ ਇੱਥੇ ਰਾਤ ਕੋਈ ਸਾਢੇ ਕੁ ਸੱਤ ਵਜੇ ਬੈਟਰੀ ਚੱਕ ਕੇ ਲੈ ਚਲੇ ਕੋਈ ਸਮੈਕੀ ਵਾਲੀ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਯਾਰ ਭਾਜੀ, ਜੋ ਕੋਈ ਇਹੋ ਜਿਹਾ ਨੁਕਸਾਨ ਹੁੰਦਾ ਹੈ, ਸੀ ਐਮ ਭਗਵੰਤ ਮਾਨ ਤੱਕ ਮੇਰੀ ਬੇਨਤੀ ਪਹੁੰਚੇ। ਮੈਂ ਗੱਡੀ ਦੇ ਮੋਟਰ ਮਾਲਕ ਬੋਲ ਰਿਹਾ ਕਿ ਕੋਈ ਇੱਥੇ ਮੁਲਾਜ਼ਮ ਨਹੀਂ ਆਇਆ ਸਾਡੇ ਕੋਲ, ਕੋਈ ਵੀ ਨਹੀਂ ਆਇਆ।
ਕੋਈ ਮੁਲਾਜ਼ਮ ਨਹੀਂ ਆਇਆ।
ਹਾਂਜੀ, ਕੋਈ ਮੁਲਾਜ਼ਮ ਨਹੀਂ ਆਇਆ। ਇੱਥੇ ਯੂਪੀ ਬਿਹਾਰ ਨਾਲ ਵੀ ਕੰਮ ਵਧਿਆ ਪਿਆ। ਯੂਪੀ ਬਿਹਾਰ ਦੇ ਵਿੱਚ ਉਸੇ ਵੇਲੇ ਪੁਲਿਸ ਆ ਜਾਂਦੀ ਹੈ, ਕੋਈ ਐਕਸੀਡੈਂਟ ਹੁੰਦਾ ਹੈ, ਉਸ ਰਾਤ ਨੂੰ ਦੋ ਮੁਲਾਜ਼ਮਾਂ ਦੀ ਡਿਊਟੀ ਲੱਗ ਜਾਂਦੀ ਆ ਤੇ ਕੋਈ ਵੀ ਨੁਕਸਾਨ ਹੁੰਦਾ ਹੈ ਗੱਡੀ ਵਾਲਾ ਦਾ, ਪਹਿਲਾਂ ਨੁਕਸਾਨ ਬੜਾ ਮਰਿਆ ਪਿਆ ਗੱਡੀ ਵਾਲਾ, ਹੋਰ ਨੁਕਸਾਨ ਨਾ ਹੋ ਜਾਏ ਉਹਨਾਂ ਦਾ। ਸਾਡੇ ਕੋਲ ਰਾਤ ਅਸੀਂ ਚਾਰ ਬੰਦੇ ਚਾਰੇ ਜਾਗਦੇ ਰਹੇ ਹਾਂ।
ਠੀਕ ਹੈ।
ਰਾਤ ਦੋ ਵਜੇ ਇੱਥੇ ਕਾਪੇ ਲੈ ਕੇ ਆਏ ਬੰਦੇ ਤੇ ਅਸੀਂ ਬੰਦੇ ਇੱਥੇ ਪੰਜ ਚਾਰ ਹੈਗੇ ਤਾਂ ਉਹ ਭੱਜ ਗਏ। ਜੇ ਕਹਿੰਦਾ ਇਕੱਲਾ ਬੰਦਾ ਹੁੰਦਾ ਇੱਥੇ ਟਾਇਰ ਵੀ ਖੋਲ੍ਹ ਕੇ ਲਿਜਾ ਸਕਦੇ ਸਾਡੇ। ਟਾਇਰ ਤਾਂ ਖੁੱਲ੍ਹੇ ਪਏ, ਵੇਖੋ ਵਿਖਾਓ ਮਾੜਾ ਜਿਹਾ, ਟਾਇਰ ਖੁੱਲ੍ਹੇ ਪਏ, ਜੈਕ ਪਿਆ, ਸਾਰਾ ਕੁਝ ਕੁਝ ਵੀ ਕਰ ਸਕਦੇ ਸੀਗੇ।
ਹਾਂ,
ਤੇ ਚਲੋ ਮਹਾਰਾਜ ਦੀ ਇੰਨਾ ਹੀ ਅਸੀਂ ਸੰਯੋਗ ਬਹੁਤ ਕੀਤਾ ਪਿੰਡ ਵਾਸੀਆਂ ਨੇ, ਪ੍ਰਸ਼ਾਦਾ ਪਾਣੀ ਵੀ ਦਿੱਤਾ, ਸਹਾਇਤਾ ਵੀ ਕੀਤੀ ਪੂਰੀ। ਤੇ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਕਿ ਇਹੋ ਜਿਹਾ ਕੰਮ ਹੁੰਦਾ ਕਿ ਮੁਲਾਜ਼ਮਾਂ ਦੀ ਡਿਊਟੀ ਲਾਇਆ ਕਰੋ।
ਕਿਹੜਾ ਪਿੰਡ ਆ ਵੀਰ ਦਾ?
ਭਾਜੀ ਆਪਣਾ ਸ੍ਰੀ ਮੁਕਤਸਰ ਸਾਹਿਬ ਦੇ ਨਾਲ ਪਿੰਡ ਸਰਾਵਾਂ ਬੋਲਣਾ ਪੈਂਦਾ।
ਮੁਕਤਸਰ ਸਾਹਿਬ। ਅੱਛਾ, ਉੱਥੇ ਦੀ ਗੱਡੀ ਹੈ ਇਹ।
ਹਾਂਜੀ ਹਾਂਜੀ।
ਦੇਖੋ ਜੀ, ਇਹ ਸਾਡੇ ਵੀਰ ਨੇ ਬੇਨਤੀ ਕਰੀ ਆ ਵੀ ਪੁਲਿਸ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਉਰੇ ਪਹੁੰਚਿਆ। ਬੰਦੇ ਆ ਦੇਖੋ ਇੱਥੇ ਗਿਰ ਗਿਆ ਸੀ ਟਰਾਲਾ, ਤੁਹਾਨੂੰ ਦਿਖਾਇਆ ਸੀ। ਤੇ ਬੰਦੇ ਕਹਿੰਦਾ ਇੱਥੇ ਕਾਪੇ ਲੈ ਕੇ ਆਏ ਨੇ, ਦਾਹ ਵਗੈਰਾ, ਤੇ ਜੇ ਅਸੀਂ ਕਹਿੰਦਾ ਇਕੱਲੇ ਹੁੰਦੇ ਤਾਂ ਸਾਨੂੰ ਮਾਰ ਵੀ ਸਕਦੇ ਸੀ। ਪੰਜ ਚਾਰ ਬੰਦੇ ਸੀਗੇ ਤੇ ਉਹਨਾਂ ਕਰਕੇ ਸਾਡਾ ਬਚਾਓ ਹੋ ਗਿਆ। ਦੇਖੋ ਜੀ ਕਰੇਨਾ ਤੇ ਆਹ ਬੰਟੀ ਵੀਰ ਆ ਸਾਡਾ। ਤੇ ਆਹ ਦੇਖੋ ਕੀ ਹਾਲ ਹੋਇਆ ਹੋਇਆ ਸੀ ਟਰਾਲੇ ਦਾ। ਤੇ ਆਹ ਦੇਖੋ, ਆਹ ਦੇਖੋ ਕੀ ਆ।
ਲਾਈਵ।
ਇਹ ਇਹ ਵੀਰ ਆ ਸਾਡਾ ਕਰੇਨ ਵਾਲਾ, ਇਹਨੇ ਬਹੁਤ ਮਦਦ ਕਰੀ ਆ ਇਹਨਾਂ ਦੀ। ਤੇ ਮਿਲਦੇ ਆ ਜੀ ਅਗਲੇ ਬਲੌਗ 'ਚ।